ਟਰੰਪ ਦੀ ਆਦਤ ਆ ਮਜ਼ਾਕ ਕਰਨ ਦੀ, ਪਰ ਇਸ ਵਾਰੀ ਟਰੰਪ ਮਜ਼ਾਕ ਨਹੀਂ, ਸੀਰੀਅਸ ਆ, ਕਿਉਂਕਿ ਪਿਛਲੀ ਵਾਰ ਵੀ ਉਹਦੀਆਂ ਸਟੇਟਮੈਂਟਾਂ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਲੋਕੀ ਮਜ਼ਾਕ ਚ ਲੈ ਜਾਂਦੇ ਨੇ, ਪਰ ਉਹ ਜਦੋਂ ਅਸਲ 'ਚ ਵੇਖਣ ਨੂੰ ਮਿਲਦੀਆਂ ਨੇ ਤੇ ਫਿਰ ਐਂ ਲੱਗਦਾ ਵਾ ਕਿ ਨਹੀਂ, ਸੀਰੀਅਸ ਆ। ਉਹਦਾ ਮ- ਕਹਿਣ ਦਾ ਤਰੀਕਾ ਮਜ਼ਾਕੀਆ ਜ਼ਰੂਰ ਹੁੰਦਾ ਵਾ, ਪਰ ਜੋ ਉਹ ਕਹਿੰਦਾ ਵਾ ਉਹਦੇ ਲਈ ਉਹ ਕਾਫੀ ਸੀਰੀਅਸ ਹੁੰਦਾ ਵਾ। ਉਹਨਾਂ ਦੀ ਕੈਬਨਿਟ ਦੇ ਵਿੱਚ ਡਿਸਕਸ਼ਨਸ ਹੁੰਦੀਆਂ ਨੇ, ਉਸ ਤੋਂ ਬਾਅਦ ਆ ਕੇ ਉਹ ਬਾਹਰ ਕੋਈ ਅ, ਬਿਆਨ ਦਿੰਦਾ ਵਾ। ਹੁਣ ਸਟੀਵਨ ਮਿਲਰਸ, ਤੁਸੀਂ ਇਹਦੀ ਫੋਟੋ ਦੇਖ ਸਕਦੇ ਜੇ। ਇਹ ਬੰਦਾ Deputy Chief of Staff for Policy ਆ, ਹੋਮਲੈਂਡ ਸਿਕਿਉਰਿਟੀ ਐਡਵਾਈਜ਼ਰ ਟਰੰਪ ਦਾ। ਇਹ ਬੰਦੇ ਵੱਲੋਂ ਬਿਆਨ ਦਿੱਤਾ ਗਿਆ C N N ਨੂੰ ਦਿੱਤੀ ਹੋਈ ਇੰਟਰਵਿਊ ਦੇ ਵਿੱਚ। ਇਹ ਬੰਦਾ ਇਹ ਕਹਿੰਦਾ ਵਾ ਕਿ ਅਹ, ਜਿਹੜਾ NATO ਨੂੰ ਪਾਵਰ ਕਰਦਾ ਵਾ, ਯਾਨੀ ਕਿ NATO ਦੇਸ਼ਾਂ ਦੀ ਜਿਹੜੀ ਮੇਨ ਪਾਵਰ ਆ ਉਹ ਯੂਐਸ ਆ, ਤੇ ਯੂਐਸ ਦੇ ਅੱਗੇ ਕੋਈ ਖੜ ਨਹੀਂ ਸਕਦਾ, ਯਾਨੀ ਕਿ ਤੁਸੀਂ ਇਹ ਨਹੀਂ ਸੋਚ ਸਕਦੇ ਕਿ ਤੁਸੀਂ ਯੂਐਸ ਦੇ ਨਾਲ ਲੜਾਈ ਲੈ ਲੋਗੇ। ਦੂਸਰੀ ਗੱਲ ਇਹ ਕਰਦਾ ਵਾ ਕਿ ਇਹ ਕਹਿੰਦਾ ਵਾ ਕਿ ਕੋਈ ਵੀ ਯੂਐਸ ਦੇ ਨਾਲ ਲੜਾਈ ਨਹੀਂ ਲਏਗਾ, ਯਾਨੀ ਕਿ ਜੇ ਮੈਂ ਡੈਨਮਾਰਕ ਦੀ ਗੱਲ ਕਰਦਾ ਵਾਂ ਕਿ ਉਹ ਗ੍ਰੀਨਲੈਂਡ ਤੇ ਇਸ ਟਾਈਮ ਰੂਲ ਕਰਦਾ ਵਾ, ਤੇ ਇਹ ਕਹਿੰਦਾ ਵਾ ਕਿ ਕਦੀ ਵੀ ਯੂਐਸ ਦੇ ਨਾਲ ਚਾਹ ਕੇ ਵੀ ਡੈਨਮਾਰਕ ਲੜਾਈ ਨਹੀਂ ਲਊਗਾ, ਕਿਉਂਕਿ ਉਹਨੂੰ ਪਤਾ ਵਾ ਇਹਦਾ ਨਤੀਜਾ ਕੀ ਨਿਕਲਣਾ ਵਾ। ਤੇ ਉਹ- ਹੁਣ ਇਹਦੀ ਵਾਈਫ ਆ ਕੈਟੀ ਮਿਲਰ। ਕੈਟੀ ਮਿਲਰ, ਜਦੋਂ ਤੁਹਾਨੂੰ ਪਤਾ ਵਾ ਵੈਨਜ਼ੂਏਲਾ ਦੇ ਵਿੱਚ ਯੂਐਸ ਨੇ ਅਟੈਕ ਕੀਤਾ ਤੇ ਉਹਨਾਂ ਦਾ ਪ੍ਰੈਜ਼ੀਡੈਂਟ ਮਦੂਰੋ ਚੁੱਕ ਕੇ ਯੂਐਸ ਦੇ ਵਿੱਚ ਲੈ ਆਏ, ਕੇਟੀ ਮਿਲਰ ਵੱਲੋਂ ਇੱਕ ਪੋਸਟ ਟਵਿੱਟਰ ਤੇ ਪਾਈ ਗਈ ਆ। ਉਹਦੇ ਵਿੱਚ ਉਹਨੇ ਗ੍ਰੀਨਲੈਂਡ ਦਾ ਜਿਹੜਾ ਨਕਸ਼ਾ ਵਾ ਉਹਨੂੰ ਰੰਗਿਆ ਹੋਇਆ ਵਾ ਯੂਐਸ ਦੇ ਝੰਡੇ ਦੇ ਨਾਲ ਤੇ ਉੱਤੇ ਲਿਖਿਆ ਵਾ ਸੂਨ, ਮਤਲਬ ਕਿ ਛੇਤੀ ਇਹ ਵੀ ਯੂਐਸ ਦਾ ਹਿੱਸਾ ਬਣੇਗਾ। ਇਹਦੇ ਪਿੱਛੇ ਕੀ ਅਹ, ਚੀਜ਼ਾਂ ਚੱਲ ਰਹੀਆਂ ਨੇ, ਉਹਦੇ ਤੇ ਅੱਜ ਜ਼ਿਕਰ ਕਰਨ ਜਾ ਰਹੇ ਹਾਂ ਤੇ ਇਹਨਾਂ ਦੀ ਆਊਟਕਮਸ ਕੀ ਹੋਣਗੀਆਂ, ਉਹਨਾਂ ਬਾਰੇ ਵੀ ਤੁਹਾਡੇ ਨਾਲ ਗੱਲ ਜ਼ਰੂਰ ਕਰਾਂਗੇ। ਇੱਕੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਡੋਨਲਡ ਟਰੰਪ ਨੇ ਅਪਾਇੰਟ ਕੀਤਾ ਜੈਫ ਲੈਂਡਰੀ, ਜਿਹੜਾ ਕਿ ਗਵਰਨਰ ਆ ਅਹ, ਇਹਨਾਂ ਦੀ ਸਟੇਟ ਲੁਈਜ਼ੀਆਨਾ ਦਾ, ਉਹਨੂੰ ਅਹ, ਉਹਨੂੰ ਐਨਵੋਏ ਆਫ ਗ੍ਰੀਨਲੈਂਡ ਇਹਨੇ ਭੇਜਿਆ, ਯਾਨੀ ਕਿ ਉਹਨੂੰ ਅਪਾਇੰਟ ਕੀਤਾ as a envoy for Greenland। ਇਹਦਾ ਮਕਸਦ ਇਹ ਆ ਕਿ ਇਹਨੇ ਕੋਸ਼ਿਸ਼ ਕਰਨੀ ਹੈ ਗ੍ਰੀਨਲੈਂਡ ਨੂੰ ਯੂਐਸ ਦਾ ਹਿੱਸਾ ਬਣਾਉਣ ਲਈ, ਯਾਨੀ ਕਿ ਇਹਨੇ ਸਾਰੀਆਂ ਸਟ੍ਰੈਟਜੀਜ਼ ਬਣਾਉਣੀਆਂ ਨੇ, ਸਭ ਕੁਝ ਕਰਨਾ ਵਾ ਕਿ ਗ੍ਰੀਨਲੈਂਡ ਕਿੱਦਾਂ ਯੂਐਸਏ ਦਾ ਹਿੱਸਾ ਬਣੇਗਾ। ਹੁਣ ਤੁਹਾਨੂੰ ਪਤਾ ਵਾ ਕਿ ਪੋਲਿਟਿਕਸ ਚ ਆਉਣ ਤੋਂ ਪਹਿਲਾਂ ਡੋਨਲਡ ਟਰੰਪ ਦਾ ਜਿਹੜਾ ਕਿੱਤਾ ਸੀਗਾ, ਜਿਹੜੇ ਉਹ ਕੰਮ ਕਰਦਾ ਸੀ, ਉਹ ਸੀਗਾ ਪ੍ਰਾਪਰਟੀ ਡਿਵੈਲਪਰ, ਯਾਨੀ ਕਿ ਉਹਦਾ ਕੰਮ ਹੀ ਇਹ ਸੀਗਾ ਕਿ ਜਗ੍ਹਾ ਲੈਣੀ, ਵੇਚ ਦੇਣੀ ਜਾਂ ਕੁਛ ਡਿਵੈਲਪ ਕਰਕੇ ਵੇਚ ਦੇਣੀ। ਤੇ ਉਹ ਗ੍ਰੀਨਲੈਂਡ ਨੂੰ ਵੀ ਇੱਕ ਜਗ੍ਹਾ ਦੇਖਦਾ ਵਾ ਤੇ ਉਹ ਚਾਹੁੰਦਾ ਵਾ ਕਿ ਮੈਂ ਇਹਨੂੰ ਖਰੀਦ ਲਾਂ, ਬਟ ਇਹ ਡੈਨਮਾਰਕ ਜੇ ਇਹਨੂੰ ਨਹੀਂ ਦਿੰਦਾ ਤੇ ਇਹਦੇ ਵਿੱਚ ਜਿਹੜੀ NATO ਦੀ ਟ੍ਰੀਟੀ ਸਾਈਨ ਹੋਈ ਸੀਗੀ ਅਮਰੀਕਾ ਤੇ NATO ਹੋਰ ਯੂਰਪੀਅਨ ਦੇਸ਼ਾਂ ਦੇ ਵਿੱਚ, ਇਹ ਟ੍ਰੀਟੀ ਟੁੱਟ ਜੇਗੀ ਜੇ ਇਹ ਚੀਜ਼ਾਂ ਨਾ ਵਰਕਆਊਟ ਕੀਤੀਆਂ ਤੇ ਉਹਨੂੰ ਬਾਈ ਫੋਰਸ ਗ੍ਰੀਨਲੈਂਡ ਤੇ ਕਬਜ਼ਾ ਕਰਨਾ ਪਿਆ। ਇਸੇ ਦੇ ਲਈ ਹੁਣ ਮਾਰਕੋ ਰੂਬੀਓ, ਜਿਹੜਾ ਤੁਸੀਂ ਵੇਖਿਆ ਇੰਡੀਆ ਪਾਕਿਸਤਾਨ ਦੇ ਵਿੱਚ ਜਦੋਂ ਲੜਾਈ ਹੋਈ ਤੇ ਜਿਹਨੇ ਸੀਜ਼ਫਾਇਰ ਕਰਨ ਦੇ ਲਈ ਫੋਨ ਕੀਤੇ, ਇਹ ਕਦੀ ਪਾਕਿਸਤਾਨ ਕਦੀ ਅਮਰੀਕਾ, ਅਸੀਂ ਉਦੋਂ ਬੜਾ ਨਾਂ ਸੁਣਿਆ ਮਾਰਕੋ ਰੂਬੀਓ ਦਾ। ਉਹ ਬੰਦਾ ਹੁਣ ਅਗਲੇ ਵੀਕ ਜਾ ਰਿਹਾ ਵਾ ਡੈਨਮਾਰਕ ਅਥਾਰਟੀਜ਼ ਦੇ ਨਾਲ ਗੱਲ ਕਰਨ ਲਈ ਕਿ ਗ੍ਰੀਨਲੈਂਡ ਨੂੰ ਖਰੀਦ ਲਿਆ ਜਾਵੇ। ਹੁਣ ਡੈਨਮਾਰਕ ਦੀ ਮਜਬੂਰੀ ਇਹ ਹੈ ਕਿ ਡੈਨਮਾਰਕ ਸੈੱਲ ਵੀ ਨਹੀਂ ਕਰ ਸਕਦਾ ਗ੍ਰੀਨਲੈਂਡ ਨੂੰ, ਕਿਉਂਕਿ ਜੇ ਡੈਨਮਾਰਕ ਗ੍ਰੀਨਲੈਂਡ ਨੂੰ ਸੈੱਲ ਕਰਦਾ ਵਾ, ਇਹਦਾ ਮਤਲਬ ਇਹ ਹੈ ਕਿ ਉਹਨਾਂ ਦੀ ਰਜੀਮ, ਜਿਹੜੀ ਉਹਨਾਂ ਦੀ ਅਹ, ਉੱਥੋਂ ਦੀ ਪਾਰਟੀ ਹੈ ਜਾਂ ਉੱਥੋਂ ਦੀ ਜਿਹੜੀ ਜਿਹੜੀ ਵੀ ਉਹ ਇਲੈਕਸ਼ਨਾਂ ਲੜਦੇ ਆ, ਉਹਨਾਂ ਦੀ ਪਾਰਟੀ ਗਿਰ ਜਾਊਗੀ, ਕਿਉਂਕਿ ਕਦੀ ਵੀ ਲੋਕ ਉਹਨੂੰ ਵੋਟ ਨਹੀਂ ਪਾਉਣਗੇ ਜਿਨ੍ਹਾਂ ਨੇ ਆਪਣਾ ਦੇਸ਼ ਵੇਚਤਾ।
ਹੁਣ NATO ਦੀ ਟ੍ਰੀਟੀ ਇਹ ਕੀ ਆ, ਜਿਹੜੀ ਇਹਨਾਂ ਅਮਰੀਕਾ ਤੇ NATO ਦੇ ਦੇਸ਼ਾਂ ਦੇ ਵਿੱਚ ਸਾਈਨ ਹੋਈ? ਇਹ ਟ੍ਰੀਟੀ ਦਾ ਮਤਲਬ ਇਹ ਹੈ ਕਿ ਜੇ ਇੱਕ ਦੇਸ਼ ਤੇ ਹਮਲਾ ਹੁੰਦਾ ਵਾ ਤੇ ਉਹ ਸਾਰੇ ਦੇਸ਼ਾਂ ਤੇ ਹਮਲਾ ਮੰਨਿਆ ਜਾਊਗਾ ਤੇ ਉਸ ਕਾਰਨ ਫਿਰ ਹਰ ਇੱਕ ਜਿਹੜਾ ਦੇਸ਼ ਟ੍ਰੀਟੀ ਦਾ ਮੈਂਬਰ ਆ, ਉਹ ਸਾਰੇ ਆ ਕੇ ਲੜਾਈ ਲੜਨਗੇ। ਇਸ ਟ੍ਰੀਟੀ ਦਾ ਜਿਹੜਾ ਆਰਟੀਕਲ ਪੰਜ ਆ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਗਈਆਂ ਨੇ। ਆਰਟੀਕਲ ਪੰਜ ਕਦੋਂ ਲਾਗੂ ਹੋਇਆ? ਇਹ ਇੱਕੋ ਵਾਰੀ ਅੱਜ ਤੱਕ ਲਾਗੂ ਹੋਇਆ ਵਾ, ਉਹ ਤੋਂ ਬਾਅਦ ਚ ਇਹ ਨਾ ਉਹ ਤੋਂ ਬਾਅਦ ਚ ਲਾਗੂ ਹੋਇਆ, ਨਾ ਉਹ ਤੋਂ ਪਹਿਲਾਂ ਕਦੀ ਲਾਗੂ ਹੋਇਆ ਸੀਗਾ। ਉਹ ਸੀਗਾ ਨੌਂ ਗਿਆਰਾਂ ਦਾ ਹਮਲਾ, ਜਿਹੜਾ ਅਮਰੀਕਾ ਦੇ ਉੱਤੇ ਟੈਰਰਿਸਟ ਅਟੈਕ ਹੋਇਆ ਸੀਗਾ। ਨੌਂ ਗਿਆਰਾਂ ਤੋਂ ਬਾਅਦ ਆਰਟੀਕਲ ਪੰਜ ਇਨਵੋਕ ਹੋਇਆ ਤੇ ਉਸ ਤੋਂ ਬਾਅਦ ਸਾਰੇ ਜਿਹੜੇ NATO ਦੇ ਮੈਂਬਰ ਸੀਗੇ ਉਹ ਆਏ, ਉਹਨਾਂ ਨੇ ਅਮਰੀਕਾ ਵੱਲੋਂ ਲੜਾਈ ਲੜਨ ਲਈ ਐਗਰੀ ਕੀਤਾ ਕਿ ਹਾਂ ਬਈ, ਅਸੀਂ ਤੁਹਾਡੇ ਨਾਲ ਆ, ਜੋ ਵੀ ਐਕਸ਼ਨ ਲੈਣਾ ਵਾ, ਸਾਡੀਆਂ ਫੋਰਸਾਂ ਵੀ ਗਰਾਊਂਡ ਤੇ ਉਤਰਨਗੀਆਂ। ਤੇ ਉਹ ਦੋ ਡਿਕੇਡਸ ਤੱਕ, ਯਾਨੀ ਕਿ ਲਗਭਗ ਵੀਹ ਸਾਲ ਤੱਕ ਉਹ ਵਾਰ ਚੱਲੀ ਅਫਗਾਨਿਸਤਾਨ ਦੇ ਵਿੱਚ, ਇਰਾਕ ਦੇ ਵਿੱਚ, ਜਿੱਥੇ ਕਿ ਡੈਨਮਾਰਕ, ਜਿਹੜੇ ਡੈਨਮਾਰਕ ਤੇ ਗ੍ਰੀਨਲੈਂਡ ਤੇ ਹੁਣ ਕਬਜ਼ਾ ਕਰਨਾ ਚਾਹੁੰਦਾ ਵਾ ਅਮਰੀਕਾ, ਉਹਦੇ ਬਵੰਜਾ ਤੋਂ ਚੁਰੰਜਾ ਸੋਲਜਰਸ ਦੀ ਡੈਥ ਹੋਈ, ਯਾਨੀ ਕਿ ਸਭ ਤੋਂ ਜ਼ਿਆਦਾ ਡੈਥ ਹੋਈ ਹੈ ਯੂਨਾਈਟਿਡ ਸਟੇਟਸ ਦੇ ਟਰੂਪਸ ਦੀ, ਉਸ ਤੋਂ ਬਾਅਦ ਜਾਰਜੀਆ ਦੀ, ਤੀਜੇ ਨੰਬਰ ਤੇ ਸੀਗਾ ਡੈਨਮਾਰਕ, ਜਿਨ੍ਹਾਂ ਦੇ ਸਭ ਤੋਂ ਜ਼ਿਆਦਾ ਸਿਪਾਹੀ ਮਰੇ। ਅਫਗਾਨਿਸਤਾਨ 'ਚ ਜ਼ਿਆਦਾ ਇਹਨਾਂ ਦੇ ਕੈਜੂਅਲਟੀਜ਼ ਹੋਈਆਂ। ਉਸ ਤੋਂ ਬਾਅਦ ਇਹ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਅਮਰੀਕਾ ਨੇ ਅਫਗਾਨਿਸਤਾਨ ਛੱਡਿਆ ਤੇ ਉਦੋਂ ਜਾ ਕੇ ਇਹ ਲੜਾਈ ਮੁੱਕੀ। ਹੁਣ ਜੇ ਡੈਨਮਾਰਕ ਤੇ ਅਮਰੀਕਾ ਅਟੈਕ ਕਰਦਾ ਵਾ ਤੇ ਮਤਲਬ ਕਿ ਇਹ ਟ੍ਰੀਟੀ ਉਸ ਟਾਈਮ ਸਾਨੂੰ ਟੁੱਟਦੀ ਨਜ਼ਰ ਆਏਗੀ, ਕਿਉਂਕਿ ਡੈਨਮਾਰਕ ਦੇ ਡਿਫੈਂਡ ਲਈ ਨਾ ਕੈਨੇਡਾ ਨੇ ਆਉਣਾ, ਨਾ ਯੂਕੇ ਨੇ ਆਉਣਾ, ਠੀਕ ਹੈ ਨਾ? ਯੂਨਾਈਟਿਡ ਸਟੇਟ ਦੀ ਹੈਲਪ ਸਾਰਿਆਂ ਨੂੰ ਚਾਹੀਦੀ ਹੈ। ਯੂਰੋਪੀਅਨ ਯੂਨੀਅਨ ਨੇ ਆਪਣੀ ਮਿਲਟਰੀ ਤੇ ਪੈਸਾ ਲਾਉਣਾ ਹੀ ਬੰਦ ਕਰਤਾ ਜਦੋਂ ਦਾ ਇਹ NATO ਦਾ ਸੰਗਠਨ ਬਣਿਆ ਵਾ, ਯਾਨੀ ਕਿ ਬਹੁਤ ਘੱਟ ਪੈਸਾ ਲਾਇਆ ਵਾ ਤੇ ਇੱਧਰ ਉੱਧਰ ਪੈਸਾ ਲਾਉਂਦੇ ਰਹੇ ਤੇ ਆਪਣੀ ਲਗਜ਼ਰੀ ਲਾਈਫ ਇੰਜੋਏ ਕਰਦੇ ਰਹੇ। ਹੁਣ ਉਹਨਾਂ ਨੂੰ ਇਹ ਚੀਜ਼ਾਂ ਮਹਿਸੂਸ ਹੋ ਰਹੀਆਂ ਨੇ ਜਦੋਂ ਅਮਰੀਕਾ ਨੇ ਅੱਖਾਂ ਵਿਖਾਉਣੀਆਂ ਸ਼ੁਰੂ ਕੀਤੀਆਂ ਨੇ। ਤੇ ਜੇ ਡੈਨਮਾਰਕ ਦੇ ਹਮਲੇ ਦੇ ਨਾਲ ਇਹ ਟ੍ਰੀਟੀ ਮਤਲਬ ਕਿ ਕੋਈ ਵੀ ਹੈਲਪ ਲਈ ਨਾ ਆਇਆ, ਮਤਲਬ ਕਿ ਇਹ ਟ੍ਰੀਟੀ ਟੁੱਟ ਜਾਏਗੀ ਜਿਹੜੀ NATO ਦੀ ਟ੍ਰੀਟੀ ਹੋਈ ਹੈਗੀ। ਇਹ ਟੁੱਟਣ ਤੋਂ ਬਾਅਦ ਜੇ ਗ੍ਰੀਨਲੈਂਡ ਤੇ ਕਬਜ਼ਾ ਹੁੰਦਾ ਵਾ ਅਮਰੀਕਾ ਦਾ, ਤੇ ਉਸ ਤੋਂ ਬਾਅਦ ਸਾਰਿਆਂ ਦੀ ਰਾਹ ਖੁੱਲ ਜਾਣਗੇ। ਜਿਹੜੇ ਵੱਡੇ ਸ਼ੇਰ ਇਸ ਟਾਈਮ ਮਾਰਕੀਟ 'ਚ ਘੁੰਮਣ ਡਏ ਨੇ, ਚਾਈਨਾ, ਰਸ਼ੀਆ, ਹੋਰ ਤੁਸੀਂ ਲਾ ਲਓ, ਇਹਨਾਂ ਨੂੰ ਖੁੱਲੀ ਆਜ਼ਾਦੀ ਹੋਊਗੀ ਕਿ ਤੁਸੀਂ ਜਾ ਕੇ ਜੋ ਕਰਨਾ ਕਰ ਲਓ। ਹੁਣ ਤੁਹਾਨੂੰ ਪਤਾ ਵਾ ਪੁਤਿਨ ਪੁਤਿਨ ਤੇ ਚਾਹੁੰਦਾ ਵਾ ਕਿ NATO ਦਾ ਖਾਤਮਾ ਹੋਵੇ, ਕਿਉਂਕਿ ਉਹ ਸਮਝਦਾ ਵਾ ਕਿ NATO ਇੱਕ ਅਲਾਇੰਸ ਇਦਾਂ ਦਾ ਵਾ ਜਿਹੜਾ ਐਂਟੀ ਰਸ਼ੀਆ ਅਲਾਇੰਸ ਆ। ਯੂਕਰੇਨ ਵੀ NATO ਦਾ ਮੈਂਬਰ ਬਣਨਾ ਚਾਹੁੰਦਾ ਸੀਗਾ, ਪਰ ਉਹ ਇਸ ਟਾਈਮ ਬੁਰੀ ਤਰ੍ਹਾਂ ਕੁੱਟ ਖਾ ਰਿਹਾ ਵਾ ਰਸ਼ੀਆ ਤੋਂ, ਵੀਹ ਪਰਸੈਂਟ ਆਪਣੀ ਜਗ੍ਹਾ ਗਵਾ ਚੁੱਕਾ ਵਾ, ਆਉਣ ਵਾਲੇ ਦਿਨਾਂ 'ਚ ਸ਼ਾਇਦ ਹੋਰ ਵੀ ਗਵਾ ਲੇ। ਤੇ ਉਸ ਤੋਂ ਬਾਅਦ ਕਿਉਂਕਿ ਹੁਣ ਯੂਰੋਪੀਅਨ ਯੂਨੀਅਨ ਵੀ ਇਦਾਂ ਦੀਆਂ ਸੰਧੀਆਂ ਕਰ ਰਹੇ ਆ ਹੋਰ ਦੇਸ਼ਾਂ ਦੇ ਨਾਲ, ਤੁਸੀਂ ਲਾ ਲਓ ਹੁਣ ਯੂਕੇ ਤੇ ਫਰਾਂਸ ਜਾ ਕੇ ਸੰਧੀ ਕਰਕੇ ਆਏ ਯੂਕਰੇਨ 'ਚ ਕਿ ਇੱਕ ਵਾਰ ਪੀਸ ਹੋ ਜੇ ਯੂਕਰੇਨ ਤੇ ਰਸ਼ੀਆ ਦੇ ਵਿੱਚ ਤੇ ਅਸੀਂ ਆਪਣੇ ਟਰੂਪਸ ਔਨ ਗਰਾਊਂਡ ਕਰ ਲਾਂਗੇ। ਯਾਨੀ ਕਿ ਕਿਤੇ ਨਾ ਕਿਤੇ ਅਮਰੀਕਾ ਨੂੰ ਦਿਖ ਰਿਹਾ ਵਾ ਕਿ ਇਹਨਾਂ ਦੀ ਲੜਾਈ ਵਧਣੀ ਆ ਤੇ ਮੈਨੂੰ ਕਿਤੇ ਨਾ ਕਿਤੇ ਲੜਾਈ 'ਚ ਆਉਣਾ ਪੈਣਾ ਵਾ ਤੇ ਉਧਰੋਂ ਮੇਰੀ ਲੜਾਈ ਚਾਈਨਾ, ਰਸ਼ੀਆ ਦੇ ਨਾਲ ਲੱਗ ਜਾਣੀ ਆ। ਤੇ ਅਮਰੀਕਾ ਵੀ ਚਾਹੁੰਦਾ ਵਾ, ਉਹਦੇ ਇੰਟਰਸਟ 'ਚ ਆ ਕਿ ਉਹ NATO ਤੋਂ ਬਾਹਰ ਨਿਕਲੇ। ਹੁਣ NATO ਤੋਂ ਬਾਹਰ ਨਿਕਲਣ ਦਾ ਇਹ ਤੋਂ ਵਧੀਆ ਤਰੀਕਾ ਕੀ ਹੈ ਕਿ ਗ੍ਰੀਨਲੈਂਡ ਵਰਗਾ ਸਭ ਤੋਂ ਵੱਡਾ ਦੁਨੀਆ ਦਾ ਆਈਲੈਂਡ ਵੀ ਤੁਸੀਂ ਕਬਜ਼ੇ 'ਚ ਲੈ ਲਓ ਤੇ NATO ਨੂੰ ਵੀ ਛੱਡ ਦਿਓ ਤੇ NATO ਤੋਂ ਬਾਹਰ ਆ ਜਾਓ। ਤੇ ਉਸ ਤੋਂ ਬਾਅਦ ਰਸ਼ੀਆ ਦੇ ਲਈ ਯੂਰਪੀਅਨ ਯੂਨੀਅਨ ਦਾ ਰਾਹ ਖੋਲ ਜੇ, ਉਹ ਯੂਰਪ ਦੇ ਦੇਸ਼ਾਂ ਨੂੰ ਆ ਕੇ ਫਿਰ ਫੜ ਲੇ, ਚਾਈਨਾ ਆ ਜੇ ਤਾਇਵਾਨ ਵੱਲ। ਤੇ ਯੂਐਸ ਯੂਐਸ ਦਾ ਅਗਲਾ ਟਾਰਗੇਟ ਕੀ ਹੋਊਗਾ? ਫਿਫਟੀ ਫਸਟ ਸਟੇਟ ਕਿਹੜੀ? ਕੈਨੇਡਾ। ਕਿਉਂਕਿ ਟਰੰਪ ਨੇ ਇਹ ਬਿਆਨ ਦਿੱਤਾ ਸੀਗਾ ਕਿ ਕੈਨੇਡਾ ਫਿਫਟੀ ਫਸਟ ਸਟੇਟ ਬਣ ਜਾਏ ਯੂਐਸ ਦੀ। ਹੁਣ ਯੂਐਸ ਦੀ ਫਿਫਟੀ ਫਸਟ ਸਟੇਟ ਕੈਨੇਡਾ ਨੂੰ ਬਣਾਉਣ ਦੇ ਲਈ ਕੀ ਕਰਨਾ ਪਏਗਾ? ਯੂਐਸ ਨੂੰ ਕੈਨੇਡਾ ਦੇ ਨਾਲ ਜੰਗ ਲੜਨੀ ਪਊਗੀ ਤੇ ਜੰਗ 'ਚ ਕੌਣ ਜਿੱਤੂਗਾ? ਯੂਐਸਏ ਦਾ ਮੁਕਾਬਲਾ ਕੈਨੇਡਾ ਅੱਜ ਦੇ ਡੇਟ 'ਚ ਨਹੀਂ ਕਰ ਸਕਦਾ। ਇਸੇ ਕਰਕੇ ਕੈਨੇਡਾ ਖੁਦ ਨੂੰ ਇਸ ਟਾਈਮ ਤਿਆਰੀ ਕਰ ਰਿਹਾ ਵਾ ਕਿ ਨਿਊਕਲੀਅਰ ਪਾਵਰ ਬਣਾਉਣ ਲਈ, ਇੱਕ ਨਿਊਕਲੀਅਰ ਪਾਵਰ ਬਣਾਉਣ ਲਈ ਕਿ ਕਿਤੇ ਨਾ ਕਿਤੇ ਥੋੜਾ ਬਹੁਤਾ ਮੁਕਾਬਲਾ ਆਉਣ ਵਾਲੇ ਦਿਨਾਂ 'ਚ ਉਹ ਯੂਐਸਏ ਦਾ ਕਰ ਸਕੇ। ਕਿਉਂਕਿ ਜੇ ਉਹਨੇ ਗ੍ਰੀਨਲੈਂਡ ਕਿਹਾ ਵਾ ਕਿ ਹਾਂ ਬਈ ਗ੍ਰੀਨਲੈਂਡ ਮੈਨੂੰ ਚਾਹੀਦਾ ਵਾ, ਤੇ ਉਹਨੇ ਫਿਫਟੀ ਫਸਟ ਸਟੇਟ ਕੈਨੇਡਾ ਦੇ ਵੀ ਗੱਲ ਕੀਤੀ ਹੈ ਤੇ ਕੱਲ ਨੂੰ ਇਹਨੇ ਆ ਕੇ ਕੈਨੇਡਾ ਦੇ ਵੀ ਗਲ ਪੈਣਾ ਹੈ। ਜੇ ਟਰੰਪ ਨਾ ਆ ਰਿਹਾ, ਕੋਈ ਹੋਰ ਆ ਜਾਊਗਾ, ਰਿਪਬਲਿਕਨਸ ਚੋਂ ਕੋਈ ਨਾ ਕੋਈ ਆਊਗਾ, ਡੈਮੋਕ੍ਰੇਟਸ ਚੋਂ ਸ਼ਾਇਦ ਨਾ ਆਵੇ। ਤੇ ਉਸ ਤੋਂ ਬਾਅਦ ਕੈਨੇਡਾ ਤੋਂ ਬਾਅਦ ਛੱਡੋ ਤੁਸੀਂ ਪੋਲੈਂਡ, ਜਰਮਨੀ, ਇਹ ਵੀ ਕੋਸ਼ਿਸ਼ ਕਰ ਰਹੇ ਨੇ ਆਪਣੇ ਆਪ ਨੂੰ ਨਿਊਕਲੀਅਰ ਇੰਪਾਵਰ ਕਰਨ ਦੇ ਲਈ। ਉਸ ਤੋਂ ਬਾਅਦ ਦੂਸਰੇ ਪਾਸੇ ਆ ਜਾਓ ਤੁਸੀਂ ਜਾਪਾਨ, ਸਾਊਥ ਕੋਰੀਆ, ਕਿਉਂਕਿ ਸਾਊਥ ਕੋਰੀਆ ਨੂੰ ਅੱਖਾਂ ਵਿਖਾਉਂਦਾ ਨਾਰਥ ਕੋਰੀਆ ਤੇ ਜਾਪਾਨ ਨੂੰ ਅੱਖਾਂ ਵਿਖਾਉਂਦਾ ਚਾਈਨਾ, ਕਿਉਂਕਿ ਕਿਸੇ ਟਾਈਮ ਤੇ ਜਾਪਾਨ ਨੇ ਬਹੁਤ ਤਸ਼ੱਦਦ ਕੀਤਾ ਚਾਈਨਾ ਤੇ, ਤਾਇਵਾਨ ਤੇ ਵੀ ਰੂਲ ਰਿਹਾ ਵਾ ਜਾਪਾਨ ਦਾ। ਤੇ ਜੇ ਉਹਨੇ ਤਾਇਵਾਨ ਤੇ ਹਮਲਾ ਕੀਤਾ, ਜਾਪਾਨ ਵਾਲੇ ਕਹਿੰਦੇ ਅਸੀਂ ਵੀ ਆਵਾਂਗੇ। ਉਹ ਕਹਿੰਦਾ ਆਓ, ਮੈਂ ਉਸੇ ਭਾਅ ਤੁਹਾਨੂੰ ਭਾਜੀ ਮੋੜੂਗਾ ਕਿ ਹਾਂ ਬਈ ਤੁਹਾਨੂੰ ਯਾਦ ਰਹੂਗਾ ਕਿ ਹਾਂ ਬਈ ਤੁਹਾਡੇ ਨਾਲ ਬਣਿਆ ਕੀ ਆ, ਕਿਉਂਕਿ ਚਾਈਨਾ ਇਸ ਟਾਈਮ ਐਡੀ ਤਗੜੀ ਸੁਪਰ ਪਾਵਰ ਬਣਿਆ ਹੋਇਆ ਵਾ ਤੇ ਜਾਪਾਨ ਤੇ ਚਾਈਨਾ ਦਾ ਕੋਈ ਮੁਕਾਬਲਾ ਨਹੀਂ ਆ। ਜਾਪਾਨ ਤੇ ਸਾਊਥ ਕੋਰੀਆ ਇਹ ਵੀ ਕੋਸ਼ਿਸ਼ ਕਰ ਰਹੇ ਨੇ ਆਪਣੇ ਆਪ ਨੂੰ ਨਿਊਕਲੀਅਰ ਇੰਪਾਵਰ ਕਰਨ ਲਈ। ਕਿਉਂ? ਕਿਉਂਕਿ ਥੱਲੇ ਜਿਹੜਾ ਨਾਰਥ ਕੋਰੀਆ, ਉੱਤੇ ਜਿਹੜਾ ਨਾਰਥ ਕੋਰੀਆ ਵਾਲਾ ਬੈਠਾ ਸਾਊਥ ਕੋਰੀਆ ਦੇ, ਉਹ ਦੂਜੇ ਦਿਨ ਹੀ ਕੋਈ ਨਾ ਕੋਈ ਮਿਜ਼ਾਈਲ ਚਲਾ ਕੇ ਬੈਠਾ ਹੁੰਦਾ ਵਾ, ਕਦੀ ਨਿਊਕਲੀਅਰ ਚਲਾਤੀ, ਕਦੀ ਕੁਛ ਚਲਾਤੀ। ਰਸ਼ੀਆ ਦੇ ਵਿੱਚ ਜਿਹੜੀ ਲੜਾਈ ਹੋ ਰਹੀ ਸੀ, ਕਿਮ ਜੋਂਗ ਉਨ ਨੇ ਆਪਣੇ ਨਾਰਥ ਕੋਰੀਅਨ ਸੋਲਜਰ ਵੀ ਵੇਚੇ ਵੇਚੇ ਯਾਨੀ ਕਿ ਭੇਜੇ ਲੜਾਈ ਲੜਨ ਲਈ, ਉਹਨਾਂ ਦੇ ਪੈਸੇ ਲਏ ਉਹਨੇ, ਕਿਉਂਕਿ ਹੁਣ ਉਹ ਹੋਰ ਕਿਤੋਂ ਪੈਸਾ ਨਹੀਂ ਹੁੰਦਾ। ਉਹ ਇਦਾਂ ਦੀਆਂ ਚੀਜ਼ਾਂ ਕਰ ਕੁਰ ਕੇ ਤੇ ਆਪਣੇ ਨਿਊਕਲੀਅਰ ਪਾਵਰ ਪਲਾਂਟਸ ਚਲਾ ਰਿਹਾ ਵਾ, ਆਪਣੀ ਮਿਲਟਰੀ ਨੂੰ ਵਧਾ ਰਿਹਾ ਵਾ। ਅਗਲੇ ਆਉਣ ਵਾਲੇ ਕੁਝ ਕੁਝ ਸਾਲ, ਮੈਂ ਕਹਿਣਾ ਚਾਹੂੰਗਾ ਸਾਲ ਵੀ ਚਲੋ ਜ਼ਿਆਦਾ ਹੋ ਜਾਣਗੇ, ਕੁਝ ਮਹੀਨੇ ਜਾਂ ਕੁਝ ਕੁਝ ਦਿਨਾਂ ਦੇ ਵਿੱਚ ਤੁਹਾਨੂੰ ਗ੍ਰੀਨਲੈਂਡ ਤੇ ਯੂ ਐਸ ਏ the action ਹੁੰਦਾ ਹੋਇਆ ਨਜ਼ਰ ਆਏਗਾ ਤੇ ਇਹ ਬਹੁਤ ਹੀ ਵੱਡਾ ਸਿਗਨਲ ਹੋਏਗਾ NATO ਦੀ ਟ੍ਰੀਟੀ ਦਾ ਜੇ ਇਹ ਟੁੱਟਦੀ ਆ। ਤੇ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸੀਆਂ ਨੇ ਕਿ ਹਾਂ ਬਈ ਜਿਹੜਾ ਤੇ ਵੱਡਾ ਸ਼ੇਰ ਆ ਉਹ ਤੇ ਖੁੱਲ ਕੇ ਸ਼ਿਕਾਰ ਕਰੇਗਾ ਤੇ ਜਿਹੜੇ ਛੋਟੇ ਨੇ ਜਿਨ੍ਹਾਂ ਤੇ ਜ਼ੁਲਮ ਹੋਣਾ ਵਾ ਉਹ ਹੋਊਗਾ, ਜਿਹੜੇ ਮਾੜਾ ਆ ਉਹਨੇ ਕੁਚਲਿਆ ਜਾਣਾ ਵਾ, ਕਿਉਂਕਿ ਜਿਹੜੀਆਂ ਵੱਡੀਆਂ ਪਾਵਰਾਂ ਨੇ ਉਹ ਛੋਟੇ ਦੇਸ਼ਾਂ ਤੇ ਤਸ਼ੱਦਦ ਕਰਨਗੀਆਂ ਜਾਂ ਮਾੜੇ ਦੇਸ਼ਾਂ ਤੇ ਤਸ਼ੱਦਦ ਕਰਨਗੀਆਂ, ਜਿਹੜੀਆਂ ਅੱਜ ਤੱਕ ਕਰਪਸ਼ਨਾਂ ਕਰਦੀਆਂ ਆਈਆਂ ਨੇ, ਜਿਨ੍ਹਾਂ ਨੇ ਕਦੀ ਮਿਲਟਰੀ 'ਚ ਪੈਸਾ ਨਹੀਂ ਲਾਇਆ, ਜਿਨ੍ਹਾਂ ਆਪਣੇ ਢਿੱਡ ਭਰੇ, ਆਪਣੇ ਜਵਾਕਾਂ ਦੇ ਢਿੱਡ ਭਰੇ ਜਾਂ ਕੁਛ ਕੀਤਾ ਵਾ, ਉਹਨਾਂ ਤੇ ਰੱਜ ਕੇ ਤਸ਼ੱਦਦ ਹੋਊਗਾ। ਕਿਉਂਕਿ ਦੇਖੋ ਮੇਨ ਆ ਕਿ ਹਾਂ ਜੇ ਤੁਹਾਡੇ ਕੋਲ ਪਾਵਰ ਆ, ਠੀਕ ਹੈ ਨਾ, ਉਹ ਪਾਵਰ ਦਾ ਉਪਯੋਗ ਕਰਕੇ ਤੁਸੀਂ ਆਪਣੇ ਲਈ, ਜੇ- ਜਿਹਦੇ ਕੋਲ ਪਾਵਰ ਆ, ਉਹਦੇ ਲਈ ਕੁਝ ਵੀ ਇੰਪੋਸੀਬਲ ਨਹੀਂ ਆ ਕਿ ਹਾਂ ਬਈ ਉਹ ਬੰਦਾ ਜਿੱਥੇ ਜਾਏ ਜਾ ਕੇ ਕਬਜ਼ਾ ਕਰ ਸਕਦਾ। ਹਿਟਲਰ ਨੇ ਕੀ ਕੀਤਾ ਸੀਗਾ? ਹਿਟਲਰ ਨੇ ਵੀ ਇਹੋ ਹੀ ਕੀਤਾ ਸੀ ਪੁਰਾਣੇ ਜ਼ਮਾਨਿਆਂ 'ਚ। ਪਰ ਮੇਨ ਮਕਸਦ ਇਹ ਆ ਹੁਣ ਦੱਸਣ ਦਾ ਕਿ ਹਾਂ ਬਈ, ਜੇ ਤੇ ਇਹ ਚੀਜ਼ਾਂ ਇਦਾਂ ਹੀ ਟ੍ਰੀਟੀਆਂ ਟੁੱਟਦੀਆਂ ਰਹੀਆਂ, ਕਿਉਂਕਿ ਅਮਰੀਕਾ ਕਰਕੇ ਵਰਲਡ ਦੇ ਵਿੱਚ ਇੱਕ ਆਰਡਰ ਚੱਲ ਰਿਹਾ ਸੀਗਾ, ਜਿਹਦੇ ਕਰਕੇ ਲੋਕਾਂ ਨੂੰ, ਦੂਸਰੀਆਂ ਕੰਟਰੀਆਂ ਨੂੰ ਡਰ ਹੁੰਦਾ ਸੀਗਾ ਕਿਸੇ ਤੇ ਹਮਲਾ ਕਰਨ ਤੇ, ਕਿਉਂਕਿ ਯੂ ਐਸ ਸੈਂਕਸ਼ਨ ਲਾ ਦਿੰਦਾ ਸੀਗਾ ਤੇ ਯੂ ਐਸ ਦੇ ਸੈਂਕਸ਼ਨਸ ਦੇ ਨਾਲ ਉਹਨਾਂ ਨੂੰ ਡਰ ਹੁੰਦਾ ਹੈਗਾ ਕਿ ਯਾਰ ਸਾਨੂੰ ਨੁਕਸਾਨ ਹੋਊਗਾ। ਹੁਣ ਜਦੋਂ ਯੂ ਐਸ ਸੁਪਰ ਪਾਵਰ ਨਹੀਂ ਰਹੂਗਾ, ਉਹ ਆਪਣੇ ਇੰਟਰਸਟ ਵੱਲ ਹੋ ਜਾਊਗਾ ਕਿ ਮੈਨੂੰ ਕਿੱਥੋਂ ਫਾਇਦਾ, ਕੀ ਨਹੀਂ, ਕੀ ਕੁਝ ਕਰਨਾ ਵਾ। ਚਲੋ, ਜਿੱਦਾਂ ਦਾ ਵੀ ਵਰਲਡ ਆਰਡਰ ਅਮਰੀਕਾ ਲੈ ਕੇ ਚੱਲਣ ਡਿਆ ਸੀ, ਚਾਹੇ ਤੁਸੀਂ ਉਹਨਾਂ ਨਾਲ ਸਹਿਮਤ ਹੈਗੇ ਹੋ ਜਾਂ ਨਹੀਂ ਹੋ, ਪਰ ਕਿਤੇ ਨਾ ਕਿਤੇ ਥੋੜੀ ਬਹੁਤੀ ਸ਼ਾਂਤੀ ਬਣੀ ਹੋਈ ਸੀ। ਇਹ ਚੀਜ਼ ਹੋਣ ਦੇ ਨਾਲ, NATO ਦੀ ਟ੍ਰੀਟੀ ਟੁੱਟਣ ਨਾਲ ਸ਼ਾਂਤੀ ਵੀ ਖਤਮ ਤੇ ਬਾਕੀ ਸਾਰੇ ਦੇਸ਼ ਵੀ ਅਨਸਟੇਬਲ ਹੋਣਗੇ ਤੇ ਸਾਨੂੰ ਵੇਖਣਾ ਇਹ ਇਹ ਵੇਖਣ ਨੂੰ ਮਿਲੇਗਾ ਕਿ ਜ਼ਿਆਦਾ ਦੇਸ਼ ਆਪਣੀ ਆਰਮੀ ਦੇ ਵਿੱਚ ਪੈਸਾ ਲਗਾ ਰਹੇ ਨੇ, ਉਹ ਫੰਡ ਕਰਨਗੇ ਆਪਣੀ ਆਰਮੀ ਨੂੰ ਜਿੰਨਾ ਹੋ ਸਕਦਾ, ਕਿਉਂਕਿ ਇੱਕੋ ਹੀ ਹੱਲ ਹੋਣਾ ਆਪਣੇ ਆਪ ਨੂੰ ਬਚਾਉਣ ਦਾ, ਲੜੋ। ਤੇ ਲੜਨ ਲਈ ਕੀ ਆ? ਆਰਮੀ। ਆਰਮੀ ਨੂੰ ਜਿੰਨਾ ਪੈਸਾ ਦੇ ਸਕਦੇ ਹੋ ਘੱਟ ਆ। ਆਰਮੀ ਨੂੰ ਫੰਡ ਕਰਨਗੇ ਕਿ ਲੜ ਕੇ ਤੇ ਸਾਨੂੰ ਬਚਾ ਲਓ। ਹੁਣ ਗੱਲ ਕਰਨ ਜਾ ਰਹੇ ਹਾਂ ਇਹਨੂੰ ਇੱਥੇ ਹੀ, ਯਾਨੀ ਕਿ ਯੂਐਸ ਨੂੰ ਇਹਦਾ ਕੀ ਨੁਕਸਾਨ ਹੋਏਗਾ NATO ਦੀ ਟ੍ਰੀਟੀ ਟੁੱਟਣ ਨਾਲ। ਹੁਣ ਯੂਐਸ ਨੂੰ ਇਹਦਾ ਨੁਕਸਾਨ ਇਹ ਹੋਊਗਾ ਕਿ ਯੂਰੋਪੀਅਨ ਯੂਨੀਅਨ 'ਚ ਜਾਂ ਹੋਰ ਦੇਸ਼ਾਂ 'ਚ ਜਿਹੜੇ ਕਿ ਇਹ ਟ੍ਰੀਟੀ ਦੇ ਮੈਂਬਰ ਨੇ, ਉਹਨਾਂ ਦੇ ਵਿੱਚ ਯੂਐਸ ਦੇ ਬੇਸ ਨੇ। ਯੂਐਸ ਦੇ ਬੇਸ ਟ੍ਰੀਟੀ ਟੁੱਟਣ ਤੋਂ ਬਾਅਦ ਯੂਐਸਏ ਨੂੰ ਚੁੱਕਣੇ ਪੈਣੇ ਨੇ ਤੇ ਚੁੱਕ ਕੇ ਆਪਣਾ ਜੁਲੀਆ ਬਿਸਤਰਾ ਵਾਪਸ ਆਉਣਾ ਪੈਣਾ ਵਾ। ਉਹਨਾਂ ਬੇਸਾਂ ਤੋਂ ਉਹਨੇ ਮਿਡਲ ਈਸਟ ਤੇ ਇਸ ਟਾਈਮ ਪੂਰਾ ਆਪਣਾ ਦਬਦਬਾ ਬਣਾਇਆ ਹੋਇਆ ਵਾ ਕਿ ਉਹ ਜਿਹਨੂੰ ਚਾਹੁੰਦਾ ਵਾ, ਕਦੀ B ਬਾਰਾਂ ਬੰਬਰਸ ਦੇ ਨਾਲ ਇਰਾਨ ਤੇ ਬੰਬ ਸੁੱਟਤਾ ਜਾਂ ਕਿਤੇ ਹਮਲਾ ਕਰਤਾ ਜਾਂ ਕੁਝ ਵੀ ਉਹ, ਯਾਨੀ ਕਿ ਇਹ ਸਾਰਾ ਮਿਡਲ ਈਸਟ ਹੀ ਮੈਨੇਜ ਯੂਰਪ ਤੋਂ ਬੈਠਾ ਕਰ ਰਿਹਾ ਵਾ। ਜੇ ਉਹਦੇ ਬੇਸ ਜਾਂਦੇ ਆ, ਮਿਡਲ ਈਸਟ ਉਹਦੇ ਹੱਥ 'ਚੋਂ ਜਾਏਗਾ, ਉੱਥੇ ਵੀ ਨਹੀਂ ਉਹ ਕੁਝ ਕਰ ਸਕੇਗਾ। ਪਰ ਜਿਹੜਾ ਇੰਟਰਸਟ ਇਸ ਟਾਈਮ ਦਿਖ ਰਿਹਾ ਵਾ ਡੋਨਲਡ ਜੇ ਟਰੰਪ ਦਾ ਜਾਂ ਅਮਰੀਕਾ ਦਾ, ਉਹ ਇਹੋ ਹੀ ਦਿਖ ਰਿਹਾ ਵਾ ਕਿ ਆਪਣੇ ਆਪ ਨੂੰ NATO ਤੋਂ ਖਿੱਚੋ, ਕਿਉਂਕਿ ਇਹ ਸ਼ਦਾਈਆਂ ਨੂੰ ਯੂਕਰੇਨ ਨੂੰ ਪੈਸਾ ਦੇ ਰਹੇ ਨੇ ਯੂਰੋਪੀਅਨ ਮੈਂਬਰਸ, ਤੇ ਕੱਲ ਨੂੰ ਰਸ਼ੀਆ ਨੇ ਆ ਕੇ ਇਹਨਾਂ ਦੇ ਗਲ ਪੈਣਾ ਵਾ। ਰਸ਼ੀਆ ਦੇ ਪਿੱਛੇ ਖੜਾ ਵਾ ਚਾਈਨਾ, ਤੇ ਮੈਨੂੰ ਅੱਜ ਨਹੀਂ ਤੇ ਕੱਲ ਲੜਾਈ 'ਚ ਆਉਣਾ ਪੈਣਾ ਵਾ। ਤੇ ਇਹ ਤੋਂ ਚੰਗਾ ਵਾ ਗ੍ਰੀਨਲੈਂਡ ਨੂੰ ਮਸਲਾ ਬਣਾ ਕੇ NATO ਨੂੰ ਮਾਰੋ ਲੱਤ ਤੇ ਨਿਕਲੋ ਬਾਹਰ ਤੇ ਆਪਣਾ ਇੰਜੋਏ ਕਰੋ। ਤੇ ਇਹੋ ਹੀ ਆ, ਮੇਕ ਅਮਰੀਕਾ ਗ੍ਰੇਟ ਅਗੇਨ, ਤੇ ਉਹੀ ਉਹ ਕਰ ਰਿਹਾ ਵਾ। ਤੇ ਅੱਗੇ ਚੀਜ਼ਾਂ ਕਿ- ਵੱਧਦੀਆਂ ਨਜ਼ਰ ਆ ਰਹੀਆਂ ਨੇ ਤੇ ਇਹਨਾਂ ਬਾਰੇ ਇਦਾਂ ਹੀ ਗੱਲ ਕਰਦੇ ਰਵਾਂਗੇ। ਤਦ ਤੱਕ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।